ਅੰਮ੍ਰਿਤਸਰ ਦੇ 골ਡਨ 게ਟ ਤੇ ਸਿੱਖ ਜਥੇਬੰਦੀਆਂ ਵੱਲੋਂ ਬੀਜੀਪੀ ਲੀਡਰ ਅਮਰਪਾਲ ਸਿੰਘ ਬੋਨੀਜ਼ ਨਾਲਾ ਦਾ ਪੁਤਲਾ ਫੂਕਿਆ ਗਿਆ ਬੋਨੀਜ਼ ਨਾਲਾ ਵੱਲੋਂ ਬੀਤੇ ਦਿਨੀ ਇਹ ਸਮਸੀਨੂ ਲੈ ਕੇ ਸਭ ਤੋਂ ਵੱਡਾ ਧਰਮ ਕਿਹਾ ਸੀ ਅਤੇ ਸਭ ਤੋਂ ਛੋਟਾ ਧਰਮ ਉਸ ਦਾ ਬੱਚਾ ਸਿੱਖ ਧਰਮ ਕਿਹਾ ਸੀ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਅੱਜ ਅੰਮ੍ਰਿਤਸਰ ਦੇ 골ਡਨ 게ਟ ਤੇ ਬੋਨੀਜ਼ ਨਾਲਾ ਦਾ ਪੁਤਲਾ ਫੂਕੇ ਰੋਸ ਮਜਾਰਾ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਰ ਲੱਥ ਜਤਾ ਭਾਈ ਕੁਲਦੀਪ ਸਿੰਘ ਜੀ ਧਾਰਣਾ ਤੋਂ ਉਹ ਪਹੁੰਚੇ ਨੇ ਧਿਆਨ ਦਿਓ ਸੰਗਤ ਜੀ ਇਹ ਜਿਹੜਾ ਤੁਹਾਡੇ ਤੱਕ ਮੀਡੀਆ ਰਹੀ ਅਸੀਂ ਕੋਈ ਸੁਨੇਹਾ ਭੇਜਣ ਲੱਗੇ ਆ ਇੱਕ ਵੀਡੀਓ ਵਾਤ ਹੋਇਆ ਛੇ ਜਰੂਰ ਕਰ ਦਿਓ ਕਿਉਂਕਿ ਪਹਿਲਾਂ ਰਾਜੇ ਵੜਿੰਗ ਦੀ ਘਰ ਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ ਕਿੱਥੇ ਲਾਇਆ ਸੀ ਨਨਕਾਣਾ ਸਾਹਿਬ ਦੀ ਧਰਤੀ ਤੇ ਪੱਥਰ ਨੂੰ ਰੋਕਿਆ ਉੱਥੇ ਅੱਜ ਗੁਰਦੇ ਦੇ ਨਾਮ ਪੰਜਾ ਸਾਹਿਬ ਹੈ ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਲ ਰਲ ਰਹੇ ਨੇ ਇਸ ਪੰਜੇ ਨੇ ਪਾਪ ਕੀਤਾ ਲੋਕਾਂ ਨਾਲ ਧਰੋਹ ਕੀਤਾ ਲੋਕਾਂ ਨਾਲ ਡਾਂਗਾਂ ਮਾਰੀਆਂ ਲੋਕਾਂ ਦੇ ਕਤਲੇਆਮ ਕਰਾਈ 84 ਵਿੱਚ ਦੰਗੇ ਕਰਾਏ ਗਏ ਉੱਥੇ ਧੀਆਂ ਹੱਡੀਆਂ ਵੇਚ ਕੀਤੀਆਂ ਗਈਆਂ ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਲ ਸਕਦਾ ਅਸੀਂ ਚੋਣ ਕਮਿਸ਼ਨ ਕੋਲੋਂ ਉਸ ਰਾਜੇ ਵੜਿੰਗ ਦੀ ਧਰਮਪਰਟੀ ਨੇ ਦੇ ਉੱਤੇ ਕਿਹਾ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ ਔਰਤੇ ਐਫਆਈ ਦਰਜ ਹੋਣੀ ਚਾਹੀਦੀ ਸੀ ਜੇਕਰ ਔਰਤੇ ਐਫਆਈ ਦਰਜ ਹੋ ਜਾਂਦੀਆਂ ਤੇ ਆ ਬੋਨੀ ਵਰਗਿਆਂ ਦੀ ਜੁਰਤ ਨਹੀਂ ਪੈਣੀ ਜਨਾਲੇ ਵਾਲੇ ਏਰੀਆ 'ਚ ਇਹਨਾਂ ਨੇ ਜਿਹੜਾ ਬੋਲ ਕੇ ਸਿੱਖ ਕੌਮ ਦੇ ਹਿਰਦਿਆਂ ਦੇ ਉੱਤੇ ਬੜੀ ਵੱਡੀ ਥੇਸ ਪਹੁੰਚਾਤੀ ਆ ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਆ ਕਿ ਸਿੱਖ ਸੰਗਤੋ ਇਹ ਵੀਡੀਓ ਵੇਖ ਕੇ ਤੁਸੀਂ ਹਰਾਣ ਹੋ ਜਾਓਗੇ ਜਿਹੜਾ ਬੋਨੀ ਆ ਜਿਹੜਾ ਕਾਲੀ ਤਾਲ ਦੇ ਵਿੱਚੋਂ ਸੀਨੀਅਰ ਨਿਕਲ ਕੇ ਤੇ ਹੁਣ ਭਾਜਪਾ ਦੇ ਵਿੱਚ ਗਿਆ ਕਿਉਂਕਿ ਭਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕ੍ਰਿਸ਼ਨ ਧਰਮ ਵਾਲਿਆਂ ਨੂੰ ਕਹਿਣ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋੜਾ ਜਿਹਾ ਸਿੱਖ ਬੱਚਾ ਹੈ ਤੇ ਅਸਾਈ ਧਰਮ ਸਭ ਤੋਂ ਵੱਡਾ ਧਰਮ ਹੈ ਸਤਿਗੁਰਾਂ ਦੇ ਬਚਨ ਆਉਂਦੇ ਨੇ ਸਭ ਤੋਂ ਵੱਡਾ ਸਤਿਗੁਰ ਨਾਨਕ ਜਨ ਕਲ ਰਾਖੀ ਮੇਰੀ ਹਰ ਥਾਂ ਤੇ ਸਤਿਗੁਰਾਂ ਨੇ ਰੱਖੀ ਜੇ ਕਸ਼ਮੀਰ ਦੇ ਪੰਡਤ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਉਥੇ ਵੀ ਧੰਨ ਗੁਰੂ ਤੇਗ ਬਹਾਦਰ ਪਾਸ਼ਾ ਚਰਨਾ ਜਾਣ ਕੇ ਉਹਨਾਂ ਨੇ ਤਰਲਾ ਪਾਇਆ ਕਸ਼ਮੀਰ ਦੇ ਪੰਡਤਾਂ ਨੇ ਤੇ ਸਤਿਗੁਰਾਂ ਨੇ ਉਹਨਾਂ ਦੀ ਬਾਹ ਫੜੀ ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ ਪਰ ਇਹ ਮੈਂ ਬੋਨੀ ਨੂੰ ਕਹਿ ਦਵਾ ਕਿ ਤੇਰਾ ਘਰ ਸਿੱਖਾਂ ਦੇ ਘਰ ਜਾਣੂ ਹੋਇਆ ਸੀ ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁ슬ਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਐਸਐਸਪੀ ਦਿਹਾਤੀ ਤੇ ਚੌਂਕ ਕਮਿਸ਼ਨਰ ਨੂੰ ਅਪੀਲ ਕਰਦੇ ਹਾਂ ਜਥੇਬੰਦੀਆਂ ਵੱਲੋਂ ਪੁਤਲਾ ਤਾਂ ਸਾੜਿਆ ਚਲਿਆ ਵਾ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੂਚਿਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤੋ ਬੋਲਦਾ ਹੈ ਉਹਦੇ ਤੇ ਤੁਰੰਤ ਐਫਆਈਆ ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਜਿੱਦੋਂ ਉਹ ਚੋਣ ਲੜ ਰਿਹਾ ਹੈ ਉਹਦੀ ਬਿਲਕੁਲ ਰਜੈਕਟ ਕਰ ਦੇਣੀ ਚਾਹੀਦੀ ਹੈ ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ ਵੜਿੰਗ ਵੱਲੋਂ ਵੀ ਮਾਫੀ ਮੰਗੀ ਹੈ ਔਰ ਗੋਨੀ ਵੱਲੋਂ ਵੀ ਮਾਫੀ ਮੰਗੀ ਗਈ ਹੈ ਇਹਨਾਂ ਵੱਲੋਂ ਕੀ ਕਹਿਣਾ ਚਾਹਦੇ ਹੋ ਵੇਖੋ ਕਿ ਮਾਫੀ ਤੇ ਤਾਂ ਹੀ ਮੰਗੀ ਹੈ ਗਲਤੀ ਕੀਤੀ ਹੈ ਇਹਦੇ ਹਾਂ ਤੇ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਚੌਂਕ ਕਮਿਸ਼ਨ ਦੇ ਬਾਰੇ ਬਰਖਲਾ ਬੋਲੀਏ ਬਰਖਲਾ ਬੋਲ ਕੇ ਤੇ ਮੁੜ ਕੇ ਕਹੀਏ ਸਾਨੂੰ ਮਾਫੀ ਦੇ ਦਿਓ ਕਦੀ ਮਾਫੀ ਨਹੀਂ ਮਿਲੇਗੀ ਸਾਨੂੰ ਨਹੀਂ ਮਾਫੀ ਮਿਲੇਗੀ ਤੇ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਣੀ ਕਾਰਨ ਕੀ ਸਮੇਂ ਦਾ ਬਿਆਨ ਆਂਦਾ ਹੈ ਕਿ ਜੇ ਧਰਮ ਦੀ ਗਿਆਨ ਨਹੀਂ ਹੈਗਾ ਤਾਂ ਨਹੀਂ ਬੋਲਣਾ ਚਾਹੀਦਾ ਨਹੀਂ ਨਹੀਂ ਉਹ ਤੇ ਦੱਸਣ ਦੀ ਲੋੜ ਨਹੀਂ ਉਹਨੂੰ ਉਸੇ ਵੇਲੇ ਫੌਜਾਂ ਭੇਜਿਆ ਜਾਂਦੀਆਂ ਸ੍ਰੀ ਅਕਾਲਤਾ ਸਰ ਸਾਹਿਬ ਤੋਂ ਤੇ ਉਹਦੀਆਂ ਜਾਨੀ ਕਿ ਬਾਵਾ ਬਨ ਕੇ ਤੇ ਉਹਨੂੰ ਗੱਡੀ ਤੇ ਲਾਦ ਕੇ ਤੇ ਸ੍ਰੀ ਕਾਲਤਾਸਾ ਇਮਲੀ ਦੇ ਬੂਟੇ ਨਾਲ ਲਿਆ ਕੇ ਬੰਨਿਆ ਜਾਂਦਾ ਰਾਜਾ ਵੜਿੰਗ ਦੀ ਘਰਵਾਲੀ ਨੂੰ ਲਿਆਂਦਾ ਜਾਂਦਾ ਤੇ ਇੱਥੇ ਆਣ ਕੇ ਬੰਦੀਆਂ ਧਾਰਮਿਕ ਜਿਹੜੀਆਂ ਸਜਾਵਾਂ ਦਿੱਤੀਆਂ ਜਾਂਦੀਆਂ ਸਾਨੂੰ ਪੁਤਲੇ ਸਾੜਨ ਦੀ ਲੋੜ ਨਹੀਂ ਪੈਣੀ ਸਾਨੂੰ ਸੜਕ ਦੇ ਕੋਲ ਪ੍ਰਸ਼ਾਸਨ ਦੇ ਕੋਲ ਆਫੀਰ ਦਰਜ ਕਰਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਇਹ ਜਿਹੜੇ ਅਸੀਂ ਬਿਆਨ ਨਹੀਂ ਦਿੰਦੇ ਅਸੀਂ ਅੱਜ ਪੁਤਲਾ ਵੀ ਸਾੜ ਰਹੇ ਹਾਂ ਤੇ ਨਾਲ ਐਸਐਸਪੀ ਦਿਹਾਤੀ ਨੂੰ ਦਰਖਾਸਤ ਚੌਂਕ ਮਿਸ਼ਰ ਨੂੰ ਵੀ ਦੇ ਰਹੇ ਹਾਂ ਇਸ ਬੰਦਿਆਂ ਦੇ ਉੱਪਰ ਬੰਦੀ ਤੁਰੰਤ ਕਾਰਵਾਈ ਕੀਤੀ ਜਾਵੇ ਜੇਕਰ ਨਾ ਕੀਤੀ ਗਈ ਤੇ ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜ਼ਰੂਰ ਅਸੀਂ ਭਾਵੇਂ ਉਹਦੀ ਕੋਠੀ ਤੇ ਗਾੜੀ ਵੀ ਸਾਨੂੰ ਮੋਰਚਾ ਅਜਨਾਲੇ ਜਾ ਕੇ ਲਾਉਣਾ ਪਵੇ ਤੇ ਭਾਵੇਂ ਸੀ ਡਿਵੀਜ਼ਨ ਜਿੱਥੇ ਇਹ ਸਾਰਾ ਪਰਿਵਾਰ ਸੁੱਖ ਆਰਾਮ ਲੈ ਰਿਹਾ ਹੈ ਉੱਥੇ ਵੀ ਸਾਨੂੰ ਭਾਵੇਂ ਮੋਰਚਾ ਲਾਉਣਾ ਪਵੇ ਮੋਰਚਾ ਜ਼ਰੂਰ ਲਾਵਾਂਗੇ ਇਸ ਮਾਮਲੇ ਬਾਰੇ ਅਸੀਂ ਕਿਸੇ ਕਹਿੰਦੇ ਅਸੀਂ ਸਰਕਾਰ ਕਮੇਟੀ ਬਣਾਵਾਂਗੇ ਜਿਹੜੇ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਅੱਗੇ ਵਸਤ ਹੋਵੇਗਾ ਉਹ ਅਜੇ ਸਰਕਾਰ ਕਮੇਟੀ ਦੇ ਸਿੰਘ ਉਹਨਾਂ ਕੋ ਭਰਤੀ ਨਹੀਂ ਹੋਏ ਜਿਹੜੇ ਪਹਿਲੇ ਭਰਤੀ ਹੋਏ ਆ ਉਹ ਤੇ ਮੈਂਬਰਾਂ ਦੇ ਘਰਾਂ 'ਚ ਜਾ ਕੇ ਕੰਮ ਕਰੰਦੇ ਆ ਹਾਂਜੀ ਤੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਈ ਹੈਗੇ ਆ ਪ੍ਰਚਾਰਕ ਉਹ ਅੱਜ ਮੈਂਬਰ ਵੀ ਜਿਹੜਾ ਮੈਂਬਰ ਦਾ ਫਰਜ਼ ਵਾ ਵੋਟਾਂ ਨਹੀਂ ਮੰਗਣੀਆਂ ਮੈਂਬਰ ਦਾ ਫਰਜ਼ ਵਾ ਕਿ ਸਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਿੰਡਾਂ 'ਚ ਜੀ ਡੂੜੀਆਂ ਲਾਉਣੀਆਂ ਖਾਪੜ ਖੇੜੀ ਵਰਗੇ ਜਾ ਕੇ ਹੱਥ ਜੋੜਨਦੇ ਆ ਆ ਥੋੜੇ ਦਿਨ ਹੋ ਗਏ ਆ ਆਪਣੇ ਕੀ ਪਿੰਡ ਦਾ ਨਾਮ ਜਹਾਂਗੀਰ ਜਹਾਂਗੀਰ ਦੇ ਵਿੱਚ ਜਾ ਕੇ ਲੋਕਾਂ ਦੇ ਤਰਲੇ ਕੱਢਨਦੇ ਆ ਕਿ ਆਜੋ ਕਾਲੀ ਦਾਲ ਦੇ ਦੁਬਾਰਾ ਆਜੋ ਤੁਸੀਂ ਤੇ ਲੋਕ ਕਹਿੰਦੇ ਆ ਤੁਹਾਨੂੰ ਅਸੀਂ ਮੂੰਹ ਨਹੀਂ ਲਾਉਣਾ ਤੁਸੀਂ ਬੇਦਬੀਆ ਕੀਤੀਆਂ ਬੇਦਬੀਆਂ ਕਰਵਾਈਆਂ ਨੇ ਕਿਉਂਕਿ ਇਹ ਬੇਦਬੀ ਅੱਜ ਨਵੀਂ ਨਹੀਂ ਹੋਈ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜੇ ਦਿਨ ਅੰਮ੍ਰਿਤਸਰ ਦੀ ਪਾਣ ਪੀਤਰ ਧਰਤੀ ਤੋਂ ਕੈਨੇਡਾ ਭੇਜੇਗਾ ਕਿਹਨਾਂ ਨੇ ਭੇਜੇ ਕੋਈ ਅਮਰੀਕਾ ਵਾਲਿਆਂ ਨੇ ਨਹੀਂ ਭੇਜੇ ਕੋਈ ਦੂਜੇ ਦਿੱਲੀ ਕਮੇਟੀ ਨੇ ਨਹੀਂ ਭੇਜੇ ਇਹ ਸ਼ਰੋਮਣੀ ਕਮੇਟੀ ਨੇ ਭੇਜਿਆ ਬਿਜੇ ਸਿੰਘ ਸਖਤਰ ਵਰਗਿਆਂ ਨੇ ਭੇਜੇ ਆ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਟਿੰਨਰ ਰਾਂ ਹੀ ਗਿਆ ਤੇ ਉਹ ਬੇਦਬੀ ਨਹੀਂ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ ਹੋਵੇ ਘਰ ਅਸੀਂ ਤੇ ਪੰਜ ਸਿੰਘ ਹਜ਼ਰਨਾ ਹੁਣ ਸਾਡੀ ਕਿਤੇ ਸ਼ਿਕਾਇਤ ਹੋ ਜਾਵੇ ਤੇ ਸ੍ਰੀ ਅਕਾਲ ਤਾ ਸੱਜਿਆ ਜਾਂਦਾ ਕਿ ਤੁਸੀਂ ਦੋਵੇਂ ਜਣੇ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਲੈ ਗਏ ਜੇ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਕੈਨੇਡਾ ਭੇਜਣ ਵਾਲਿਆਂ ਨੂੰ ਹੁਣ ਕੌਣ ਸੱਦੂਗਾ ਸ੍ਰੀ ਅਕਾਲ ਤਾ ਸਾ ਖੁਦ ਆਪ ਨੇ ਇਹਨਾਂ ਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਤੇ ਗੁਰੂ ਸਮਝਿਆ ਇਹ ਕਿਸੇ ਨੂੰ ਕਿਵੇਂ ਸਜ਼ਾ ਦੇਣਗੇ ਆਸਤ ਵਿੱਚ ਧਰਮ ਦੀ ਤਖਣਾ ਜਰੂਰੀ ਹੈ ਹਾਂਜੀ ਸਿਆਸਤ ਵਿੱਚ ਧਰਮ ਜ਼ਰੂਰੀ ਹੈ ਨਹੀਂ ਨਹੀਂ ਜਿਹੜੀ ਜ਼ਰੂਰੀ ਆ ਪਰ ਇਹ ਨਹੀਂ ਕਿ ਅਸੀਂ ਧਰਮ ਨੂੰ ਛੱਡ ਦਈਏ ਧਰਮ ਸਭ ਤੋਂ ਪਹਿਲਾਂ ਜ਼ਰੂਰੀ ਆ ਜਿਹਦੇ ਕਰਕੇ ਜਿਉਂਦੇ ਅਸੀਂ ਧਰਮ ਬਿਨਾ ਨਾ ਰਾਜ ਨਾ ਚਲੇ ਧਰਮ ਬਿਨਾ ਨਾ ਰਾਜ ਨਾ ਚਲੇ ਇਹ ਧਰਮ ਤੋਂ ਬਿਨਾ ਰਾਜ ਨਹੀਂ ਚੱਲਦੇ ਪਰ ਇਹਨਾਂ ਨੇ ਬਿਲਕੁਲ ਧਰਮ ਨੂੰ ਸਾਈਡ ਤੇ ਲਾਤਾ ਵਾ ਤੇ ਵੋਟਾਂ ਦੀ ਖਾਤਰ ਅੱਜ ਇਹ ਆਪਣਾ ਵੀ ਧਰਮ ਛੱਡ ਗਏ ਤੇ ਦੂਜਿਆਂ ਨੂੰ ਖੁਸ਼ ਕਰ ਰਹੇ ਬੀ ਵੱਲੋਂ ਬਾਅਦ ਚ ਪਿਆਨ ਆ ਕਾਲ ਤੱਕ ਸਾਹਿਬ ਮੈਨੂੰ ਬੁਲਾ ਕੇ ਜੋਰਸ ਆਇਆ ਤੇਰੀ ਹੋਗੀ ਮੈਨੂੰ ਵੀ ਮਨਜ਼ੂਰ ਉਹ ਕੋਈ ਐਕਰੀ ਹੋਣਾ ਵੇਖੋ ਜੀ ਇਹਨਾਂ ਨੇ ਸੋਚਿਆ ਸੋ ਲੇੜਾ ਲੁਚਾ ਗੁਰਦਾਸਪੁਰ ਵਾਲ ਦਾ ਕੋਕੇ ਉਹਨੇ ਲੇਦਦਾਨ ਕੀਤੀ ਤੇ ਖੀਰ ਤੇ ਮੁੰਡੇ ਵੀ ਖਾ ਰਹੇ ਉਹਦੇ ਫੜੇ ਗਏ ਆ ਗਏ ਸਭ ਕੋ ਸਾਹਮਣੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਇਦਾਂ ਇਹ ਜਿਹੜੇ ਲੋਕ ਵਾ ਇਹ ਗੋਕੇ ਇਹਨਾਂ ਨਾਲ ਸਾਰਾ ਆਪਸ ਵਿੱਚ ਬਾਝਬਾਦ ਇਹ ਜਿਹੜੇ ਇਥੋਂ ਦੇ ਲੋਕ ਨਮਾਇंदे ਬੈਠੇ ਨੇ ਇਹਨਾਂ ਦੀ ਕੋਈ ਗੱਲ ਵਾ ਹਾਂ ਸਹੀ ਗੱਲ ਕਾਰਨ ਕੀ ਸਮਝਦੇ ਹਮੇਸ਼ਾ ਸਿੱਖ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਬਾਅਦ ਚ ਮਾਫੀ ਮੰਗ ਕੇ ਬਹਿ ਜਾਂਦੇ ਕੀ ਲੱਗਦਾ ਜੀ ਉਹੀ ਗੱਲ ਏਹੀ ਹੋ ਗਈਆਂ ਸਾਨੂੰ ਛੇੜਦੇ ਆ ਕਿ ਕਿਤੇ ਸੌਣ ਹੀ ਗਏ ਉਹਨਾਂ ਨੂੰ ਵੀ ਪਤਾ ਹੈ ਜਾਗਦੇ ਆ ਬੱਤੀਆਂ ਦੰਦਾਂ ਦੇ ਵਿੱਚੋਂ ਅਜੇ ਤੋਪ ਦਾ ਗੋਲਾ ਜਿਹੜਾ ਮੈਸ ਹੋ ਸਕਦਾ ਉਹ ਜਿੱਥੇ ਸੁੱਟਣਾ ਹੋਵੇ ਉਹ ਉੱਥੇ ਨਹੀਂ ਡਿੱਗਦਾ ਪਰ ਇਹੜੇ ਬੱਤੀਆਂ ਦੰਦਾਂ ਜੋ ਬੋਲ ਨਿਕੜਾ ਆ ਬੋਨੀ ਸਾਹਿਬ ਤੁਸੀਂ ਰਗੜੇ ਜਾਓਗੇ ਬੱਤੀਆਂ ਦੰਦਾਂ ਜੋ ਨਿਕਲੇ ਬੋਲ ਬਿਲਕੁਲ ਨੈਕਸਟ ਸਟੈਪ ਕੀ ਹੈ ਜੀ ਅੱਜ ਹਾੜਾ ਇੱਕ ਤੇ ਉਹਦਾ ਪੁੱਤਣਾ ਸਾੜਿਆ ਜਾਣਾ ਇੱਥੇ ਦੂਜਾ ਹੀ ਚੌਂਕ ਕਮਿਸ਼ਨ ਤੇ ਐਸਐਸਪੀ ਵਿਧਾਇਤੀ ਨੂੰ ਦਰਖਾਤੇ ਲੱਗੇ ਆ ਕਿ ਇਹਦੇ ਤੇ ਬੰਦੀ ਐਫਆਈਐਸ ਕਿਤੀ ਜਾਵੇ ਜੇ ਨਾ ਕਾਰਵਾਈ ਉੱਤੇ ਤੇ ਨੈਕਸਟ ਫਿਰ ਅਸੀਂ ਚਲਗੇ ਕਿਤੇ ਹਾਂ ਅਬ ਦੇਖਾਨੂੰ ਭਰੋਸਾ ਬਾਬਾ ਦੀਪ ਸਿੰਘ ਖੰਡੇਵਾਲੇ ਨੇ ਸਾਡੀ ਡਿਊਟੀ ਲਈ ਆ ਉਹਦੇ ਨ ਉਹ ਬਿਰਦ ਬਾਣੇ ਦੀ ਇਲਾਜ ਰੱਖਦਾ ਜਰੂਰ ਅਤੇ ਸੂਰੀ ਵਰਗਿਆਂ ਦੇ ਜਿਨ੍ਹਾਂ ਨੇ ਪਰਚੇ ਦਰਜ ਤੁਹਾਨੂੰ ਪਤਾ ਹੀ ਆ ਤੁਰੀ ਦਾ ਇਹਦੇ ਮਾਰੇ ਵਰਤ ਜਾਂਦੇ ਸੀ ਪ੍ਰਸ਼ਾਸਨ ਨੇ ਆਟੋਮੈਟਿਕ ਪਰਚਾ ਦਰਜ ਕਰ ਦੇਣਾ ਉਹਨਾਂ ਨੂੰ ਪਤਾ ਵਾ ਕਿ ਸਦਕਾਨ ਕਮੇਟੀ ਜਿੱਥੇ ਬੈਘੀ ਉੜਦੀ ਨਹੀਂ ਆ ਇਹ ਵਿਕਾਉ ਨਹੀਂ ਹੈਗੀ ਤੇ ਗੁਰੂ ਸਾਹਿਬ ਕਿਰਪਾ ਕਰੇ ਸੱਚ ਦੇ ਪਹਿਰਾ ਦੇਵਾਂਗੇ ਜਿੰਨਾ ਕਿ ਗੁਰੂ ਨੇ ਬਲਦਤਾ ਵਰਤਾਂਗੇ ਜਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ